ਸਰ, ਜਿਹੜੇ ਇਹ ਕਿੰਨਾ ਕੀ ਸਮਾਨ, ਕੀ ਕੀ ਗੋਲੀਆਂ ਕਿਹੜੀ ਫੜੀਆਂ ਗਈਆਂ, ਕਿੱਥੋਂ ਫੜੀ ਗਈਆਂ, ਕਿਵੇਂ ਫੜੀਆਂ, ਕਿੱਥੇ ਅੱਗੇ ਲਿਆ ਦੀ, ਕਿੱਥੋਂ ਸਪਲਾਈ ਕਰਨੀ ਸੀ?
ਜੀ, ਇਹ on the 8th of this month ਅਸੀਂ ਇੱਕ FIR lodge ਕੀਤੀ ਹੈਗੀ ਪੁਲਿਸ ਸਟੇਸ਼ਨ ਧਨੌਲਾ ਦੇ ਵਿੱਚ। ਸਾਨੂੰ ਇਤਲਾ ਸੀਗੀ ਫਰੋਮ ਸੀਕ੍ਰੀਟ ਸੋਰਸਸ ਕਿ ਇੱਕ ਸ਼ਿਵ ਰਾਮ ਕਰਕੇ ਹੈਗਾ ਪਟਿਆਲੇ ਦਾ ਬੰਦਾ, ਇਹ ਇੱਥੇ ਨਸ਼ਾ ਤਸਕਰੀ ਦੇ ਵਿੱਚ ਇਨਵੋਲਵਡ ਹੈਗਾ, ਸਮਗਲਿੰਗ ਦੇ ਵਿੱਚ। ਤੇ ਅਸੀਂ ਉਸੀ ਤਰਜ਼ ਤੇ ਕੰਮ ਕਰਦੇ ਹੋਏ ਇਹਨੂੰ ਗ੍ਰਿਫਤਾਰ ਕੀਤਾ। ਇੱਕ ਗੱਡੀ ਜੋ ਪਿਕਅਪ ਇਹਦੇ ਤੋਂ ਬਰਾਮਦ ਹੋਈ, ਉਹਦੇ ਵਿੱਚੋਂ more than 1,37,000 intoxicated tablets and capsules ਅਸੀਂ ਕਨਫਿਸਕੇਟ ਕੀਤੀਆਂ, ਜਿਹਦੇ ਵਿੱਚ ਕੁਝ ਲੂਜ਼ ਹੈਗੀ ਤੇ ਕੁਝ ਪੈਕੇਜ ਦੇ ਵਿੱਚ ਸੀਗੀ। ਐਲਪ੍ਰਾਜ਼ੋਲਮ ਸਾਲਟਸ ਉਹਨਾਂ ਦੇ ਵਿੱਚ ਮੈਂਸ਼ਨ ਸੀਗਾ ਤੇ prima facie we have lodged an FIR under the NDPS Act ਤੇ ਇਹਨੂੰ ਗ੍ਰਿਫਤਾਰ ਕਰ ਲਿਆ। Recovery has been effected.
Sir, ਇਹ ਕਿੱਥੋਂ ਲਿਆਂਦੇ ਸੀ, ਕਿੱਥੇ ਅੱਗੇ ਸਪਲਾਈ ਕਰਨ ਦੀ ਉਹ ਸੀ?
ਜੀ, ਹਾਲ ਕੀ ਘੜੀ ਇਹਦਾ ਕੋਈ ਲੋਕਲ ਬੈਕਗ੍ਰਾਉਂਡ ਨਹੀਂ ਪਤਾ ਲੱਗਿਆ ਇਸ ਅਕਿਊਜ਼ਡ the, but ਜਿਹੜਾ ਮੁੱਢਲੀ ਤਫਤੀਸ਼ ਤੋਂ ਸਾਨੂੰ ਪਤਾ ਲੱਗਿਆ, ਇਹ ਇੰਟਰ ਸਟੇਟ ਗੈਂਗ ਦੇ ਵਿੱਚ ਮੌਜੂਦ ਹੈਗਾ ਤੇ ਇਹਦੇ ਬਾਕੀ ਗੈਂਗ ਮੈਂਬਰਸ ਦਾ ਵੀ ਅਸੀਂ ਪਤਾ ਕਰ ਰਹੇ ਹਾਂ ਤੇ most probably it was the origin of the tablets was from outside of Punjab.
Sir, ਲੱਗਿਆ ਸੀ ਕਿ ਇਹਦੇ ਮਾਲਕ ਵੀ ਕੋਈ ਨਾਲ ਜਿਹੜੇ ਹੋਰ ਵੀ ਜਿਹੜੇ ਕੋਈ ਕਾਰੋਬਾਰੀ ਨੇ, ਉਹ ਵੀ ਵਿੱਚ ਨਾਲ?
ਬਿਲਕੁਲ ਜੀ, ਦੇਖੋ, ਇਹ ਲਗਭਗ 1.5 ਲੱਖ ਕੋਈ ਇੰਟੌਕਸੀਕੇਟਿਡ ਟੈਬਲੇਟਸ, ਕੈਪਸੂਲ ਸਪਲਾਈ ਕਰ ਰਿਹਾ ਹੈ ਗੱਡੀ ਦੇ ਵਿੱਚ ਤੇ ਆਬਵੀਅਸਲੀ ਪਿੱਛੇ ਜਾਵਾਂਗੇ ਬੈਕਗ੍ਰਾਉਂਡ ਦੇ ਵਿੱਚ, ਕਾਫੀ big fishes might be involved ਤੇ ਅਸੀਂ ਸਾਰਾ ਕੁਝ ਅਨਅਰਥ ਕਰਾਂਗੇ and everybody will be booked.
Sir, ਲੱਗਦਾ ਜਿਵੇਂ ਪੰਜਾਬ ਪੁਲਿਸ ਨਸ਼ੇ ਦੀ ਮੁਹਿੰਮ ਨੂੰ ਲੈ ਕੇ ਇਹ ਵੱਡੀ ਕਾਮਯਾਬੀ ਹੈ ਕਿ ਇੰਨੀ ਭਾਰੀ ਮਾਤਰਾ 'ਚ ਸਪਲਾਈ ਫੜੀ ਗਈ?
ਜੀ ਬਿਲਕੁਲ, ਬਰਨਾਲਾ ਪੁਲਿਸ ਪਹਿਲਾਂ ਵੀ ਕਾਫੀ ਮਿਹਨਤ ਕਰ ਰਹੀ ਹੈ। ਸਾਡੀ ਟੀਮ ਜਿਹਨੂੰ ਲੀਡ ਕਰ ਰਹੇ ਐਸਪੀਡੀ ਸੰਦੀਪ ਮੰਡ ਜੀ, ਉਹਨਾਂ ਨਾਲ ਡੀਐਸਪੀ ਡੀ ਰਜਿੰਦਰਪਾਲ ਜੀ, ਸੀਆਈਏ ਇੰਚਾਰਜ ਇੰਸਪੈਕਟਰ ਬਲਜੀਤ ਸਿੰਘ, ਐਸਐਚਓ ਧਨੌਲਾ ਲਖਵਿੰਦਰ ਸਿੰਘ, ਇਹਨਾਂ ਨੇ ਕਾਫੀ ਅੱਛੀ ਇਹ ਉਪਲਬਧੀ ਹਾਸਿਲ ਕੀਤੀ ਹੈ, ਜਿਹਦੇ ਵਿੱਚ ਇਹ ਵੱਡੀ ਖੇਪ ਅਸੀਂ ਫੜੀ ਹੈਗੀ ਤੇ ਸਾਨੂੰ ਉਮੀਦ ਹੈ ਕਿ ਜਦੋਂ ਪਿੱਛੇ ਜਾਵਾਂਗੇ ਤੇ ਅੱਗੇ ਜਦੋਂ ਇਹ ਤਾਰ ਜੋੜਾਂਗੇ ਤੇ ਫਾਰਵਰਡ ਬੈਕਵਰਡ ਲਿੰਕੇਜਸ ਦੇ ਵਿੱਚ ਕਾਫੀ ਅੱਛੀ ਉਪਲਬਧੀਆਂ ਮਿਲਣਗੀ। ਤੇ ਇਹਦੇ ਨਾਲ ਨਾਲ ਜੀ ਅਸੀਂ ਜੋ ਬਰਨਾਲਾ ਪੁਲਿਸ, ਪੰਜਾਬ ਪੁਲਿਸ ਦਾ ਪਹਿਲਾਂ ਹੀ ਡਰੱਗਸ ਦੇ ਅਗੇਂਸਟ ਸਾਡਾ ਕੈਂਪੇਨ ਜਾਰੀ ਹੈ ਲਗਾਤਾਰ, ਉਹਦੇ ਵਿੱਚ ਪਟਿਆਲਾ ਰੇਂਜ ਵੱਲੋਂ ਆਪਰੇਸ਼ਨ ਸਹਿਯੋਗ ਵੀ ਲਾਂਚ ਕੀਤਾ ਹੋਇਆ ਹੈ, ਜਿਹਦੇ ਵਿੱਚ ਅਸੀਂ ਲੋਕਾਂ ਨੂੰ ਉਹਨਾਂ ਦੇ ਸਹਿਯੋਗ ਦੀ ਡਿਮਾਂਡ ਕਰ ਰਹੇ ਹਾਂ, ਰਿਕੁਐਸਟ ਕਰ ਰਹੇ ਹਾਂ ਕਿ ਪੰਜਾਬ ਪੁਲਿਸ ਬਰਨਾਲਾ ਪੁਲਿਸ ਨਾਲ ਮੋਢੇ ਨਾਲ ਮੋਢਾ ਲਾਓ, ਤਾਂ ਕਿ ਜੋ ਐਨਫੋਰਸਮੈਂਟ ਦਾ ਕੰਮ ਹੈ ਸਪਲਾਈ ਚੇਨ ਨੂੰ ਬ੍ਰੇਕ ਕਰਨ ਦਾ, ਉਹਦੇ ਵਿੱਚ ਵੀ ਸਾਨੂੰ ਕੋਈ ਇਨਫੋਰਮੇਸ਼ਨ ਦੇਣ, ਸਾਡੇ ਨਾਲ ਸਾਂਝੀ ਕਰਨ ਤੇ ਉਹਨਾਂ ਦਾ ਜਿਹੜਾ ਇਨਫੋਰਮੇਸ਼ਨ ਜੋ ਵੀ ਦੇਗਾ ਇਨਫਾਰਮਰ ਦੀ ਆਈਡੈਂਟੀਟੀ ਸੀਕ੍ਰੀਟ ਰੱਖੀ ਜਾਏਗੀ, ਉਹਦੇ ਤੇ ਕਾਰਵਾਈ ਕੀਤੀ ਜਾਏਗੀ। ਨਾਲ ਦੀ ਨਾਲ ਇਹ ਡਿਮਾਂਡ ਸਪਲਾਈ ਨੂੰ ਵੀ ਰੋਕਣ ਵਾਸਤੇ ਲੋਕਾਂ ਨੂੰ ਜਾਗਰੂਕ ਕਰਨ, ਕੋਈ ਐਡਿਕਟ ਹੋ ਗਿਆ ਹੈ ਤੇ ਐਡਮਿਨਿਸਟ੍ਰੇਸ਼ਨ ਪੁਲਿਸ ਦਾ ਸਾਥ ਦੇਣ ਉਹਨੂੰ ਇਸ ਦਲਦਲ ਤੋਂ ਕੱਢਣ ਵਾਸਤੇ।
ਸਰ, ਇਹ ਜਿਹੜੀ ਮੈਡੀਸਨ ਜਿੰਨੀ ਹੈ, ਇਹ ਸਾਰੀ ਨਸ਼ੇ ਦੇ ਇਸਤੇਮਾਲ ਵਾਸਤੇ ਸਪਲਾਈ ਹੋ ਰਹੀ ਸੀ ਜਾਂ ਕੁਝ ਹੋਰ ਸੀ?
ਹਾਂਜੀ ਹਾਂ, ਬਿਲਕੁਲ, it was without bills and out of state, ਜਿੱਦਾਂ ਮੈਂ ਦੱਸਿਆ ਹੈਗਾ, ਤੇ ਇਹਦੀ ਪੁੱਛਗਿੱਛ ਤੋਂ ਵੀ ਪਤਾ ਲੱਗਿਆ ਵੀ it was for this purpose only.
Sir, market ਕਿੰਨੀ ਕੁ ਕੀ?
ਪਹਿਲਾਂ ਵੀ ਕੋਈ
ਨਹੀਂ, ਮਾਰਕੀਟ ਵੈਲਿਊ ਨਹੀਂ ਜੀ, ਮੈਂ ਆਪਕੋ ਦੱਸਤਾ ਕਿ it is more around 1,35 37,000 tablets ਹੈਗੀ ਤੇ ਸਾਲਟਸ ਵੀ ਮੈਂਸ਼ਨ ਕੀਤੇ ਹੈ ਮੈਂ, ਤੇ ਬਾਕੀ market value say it is irrelevant, but ਜੋ ਇਸਦਾ ਇਫੈਕਟ ਲੋਕਾਂ ਤੇ ਹੋਣਾ ਸੀਗਾ, ਜੋ ਇਹ ਸਪਲਾਈ ਹੁੰਦੀ ਤੇ ਨਸ਼ੇ ਦੇ ਵਿੱਚ ਕਾਰੋਬਾਰ, ਉਹਨੂੰ ਠੱਲ੍ਹ ਪਾਉਣ ਵਾਸਤੇ it was a very important move by
ਪਹਿਲਾਂ ਵੀ ਕੋਈ ਮੁਕੱਦਮਾ ਦਰਜ ਹੈ ਜੀ ਕੋਈ ਪਹਿਲਾਂ ਵੀ?
ਨਹੀਂ, ਪਹਿਲਾਂ ਅਭੀ ਹਾਲ ਕੀ ਘੜੀ ਸਾਨੂੰ ਨਹੀਂ ਆਇਆ, but we have taken police remand ਤੇ ਰਿਮਾਂਡ ਤੇ ਪੂਰੀ ਡਿਟੇਲ ਦੇ ਵਿੱਚ ਅਸੀਂ ਪੁੱਛਗਿੱਛ ਕਰਾਂਗੇ ਤੇ ਅੱਗੇ ਤੱਕ ਤਹਿ ਤੱਕ ਪਹੁੰਚਾਂਗੇ।
ਸਰ, ਇਹਦੇ ਨਾਲ ਦੇ ਸਾਥੀ ਜਿਹੜੇ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਸੇ ਛਾਪਾਮਾਰੀ ਜਾਂ ਜਲਦੀ ਗ੍ਰਿਫਤਾਰੀ?
ਬਿਲਕੁਲ ਜੀ, ਐਜ਼ ਵੀ ਸਪੀਕ ਸਾਡੀ ਟੀਮਸ ਆਲਰੇਡੀ ਲੱਗੀ ਹੋਈ ਹੈ ਤੇ ਸਾਨੂੰ ਉਮੀਦ ਹੈ ਕਿ ਤੁਹਾਡੇ ਨਾਲ ਫਿਰ ਅਸੀਂ ਸਾਂਝੀ ਕਰਾਂਗੇ ਜਦੋਂ ਵੀ ਸਾਨੂੰ ਉਪਲਬਧੀ ਹੋਰ ਕੋਈ ਮਿਲਦੀ ਹੈ।
ਤਾਂ ਸਰ, ਇਸ ਤੋਂ ਹਟ ਕੇ ਸਵਾਲ ਹੈ, ਸਾਈਬਰ ਥਾਣਾ ਖੋਲ੍ਹਿਆ ਗਿਆ ਗਾ ਪੁਲਿਸ ਵੱਲੋਂ, ਤਾਂ ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ? ਬਹੁਤ ਵੱਡੀ ਪਹਿਲ ਹੈ ਜਿਹੜੀ।
ਜੀ, ਇਹ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਸਾਈਬਰ ਪੁਲਿਸ ਸਟੇਸ਼ਨ ਨੋਟੀਫਾਈ ਹੋ ਚੁੱਕੇ ਐਂਡ ਆਪਰੇਸ਼ਨਲ ਹੋ ਚੁੱਕੇ ਹੈ। ਬਰਨਾਲਾ ਪੁਲਿਸ ਵੱਲੋਂ ਵੀ ਆਪਣੇ ਜ਼ਿਲ੍ਹੇ ਦੇ ਵਿੱਚ cyber police station is in effect ਤੇ ਇੱਥੇ ਕੋਈ ਵੀ ਇੰਡੀਵਿਜੂਅਲ ਕੋਈ ਸਾਈਬਰ ਦੇ ਨਾਲ ਰਿਲੇਟਡ ਅਗਰ ਕਿਸੇ ਦੀ ਵੀ ਕੋਈ ਸ਼ਿਕਾਇਤ ਹੈ, ਕੋਈ ਕੰਪਲੇਂਟ ਹੈ, ਉਹ ਆ ਕੇ ਦਰਜ ਕਰਾ ਸਕਦਾ ਹੈਗਾ। ਤੇ ਉਹ FIRs we we have started registering ਇਸ ਥਾਣੇ ਦੇ ਵਿੱਚ। ਇੱਕ ਨੰਬਰ ਹੈਗਾ 1930, ਜੋ ਕਿ ਅਸੀਂ ਕਾਫੀ ਪਬਲਿਸਾਈਜ਼ ਵੀ ਕਰਦੇ ਹਾਂ ਆਪਣੀ ਅਵੇਅਰਨੈਸ ਕੈਂਪੇਨਸ ਦੇ ਵਿੱਚ ਕਿ ਅਗਰ ਕਿਸੇ ਦੇ ਨਾਲ ਵੀ ਕੋਈ ਸਾਈਬਰ ਫਰਾਡ ਹੁੰਦਾ ਹੈ ਤੇ 1930 ਟੋਲ ਫ੍ਰੀ ਨੰਬਰ ਹੈ, ਇਹਦੇ ਤੇ ਆਪਣਾ ਕੰਪਲੇਂਟ ਲੌਜ ਕੀਤੀ ਜਾਏ ਜਲਦ ਤੋਂ ਜਲਦ।
ਕਿਹੜੇ ਕਿਹੜੇ ਅਪਰਾਧ ਇਹ 'ਚ ਸ਼ਾਮਲ ਹੋਣਗੇ ਸਰ ਥਾਣੇ 'ਚ?
ਜੀ, ਸਾਈਬਰ ਸੇ ਰਿਲੇਟਡ ਜੋ ਵੀ ਕੰਪਲੇਂਟ ਹੈ, ਉਹ ਅਸੀਂ ਇਹਦੇ ਵਿੱਚ ਡੀਲ ਕਰਾਂਗੇ। ਸਾਡੇ ਕੋਲ ਸਫੀਸ਼ੀਐਂਟ ਸਟਾਫ ਹੈਗਾ, ਜਿਹਦੇ ਵਿੱਚ ਸੀਨੀਅਰ ਆਫਸਰਸ ਉਹਨੂੰ ਲੀਡ ਕਰ ਰਹੇ।
ਕਿੱਥੇ ਸਥਾਪਿਤ ਕੀਤੇ ਗਏ?
ਇਹ ਅਭੀ ਡੀਪੀਓ ਦੇ ਵਿੱਚ ਜੀ ਪੁਲਿਸ ਸਟੇਸ਼ਨ ਸਥਾਪਿਤ ਕੀਤਾ ਗਿਆ।